ਸਾਧ ਸੰਗਤ ਜੀ, ਜੈ ਰਾਮ ਜੀ ਤਲਵੰਡੀ ਆ ਗਏ। ਉਹਨਾਂ ਨੂੰ ਫਸਲ ਮਾਮਲੇ ਦਾ ਕੰਮ ਕੋਈ ਨਹੀਂ ਸੀ। ਉਹ ਨਾਨਕ ਜੀ ਨੂੰ ਲੈਣ ਵਾਸਤੇ ਆਏ ਸਨ। ਰਾਤ ਨੂੰ ਜਦੋਂ ਸਾਰਾ ਪਰਿਵਾਰ ਰਲ ਕੇ ਬੈਠਾ ਤਾਂ ਗੁਰੂ ਨਾਨਕ ਜੀ ਦੇ ਵਿਹਲੇਪਣ ਦੀ ਚਰਚਾ ਸ਼ੁਰੂ ਹੋ ਗਈ। 4-5 ਘੰਟੇ ਚਰਚਾ ਹੋਣ ਤੋਂ ਪਿੱਛੋਂ ਇਹ ਫੈਸਲਾ ਹੋ ਗਿਆ ਕਿ ਗੁਰੂ ਨਾਨਕ ਜੀ ਸਵੇਰੇ ਸੁਲਤਾਨਪੁਰ ਚੱਲਣ, ਉੱਥੇ ਕੋਈ ਨਾ ਕੋਈ ਕੰਮ ਲੱਭ ਦਿੱਤਾ ਜਾਵੇਗਾ। ਦੌਲਤ ਖਾਂ ਦੇ ਮੋਦੀਖਾਨੇ ਵਿੱਚ ਥਾਂ ਖਾਲੀ ਹੈ, ਜੇ ਆਪਣੀ ਹੱਟੀ ਨਾ ਪਾਈ ਤਾਂ ਨੌਕਰੀ ਕਰ ਲੈਣੀ। ਸਵੇਰ ਹੋਈ, ਬੀਬੀ ਨਾਨਕੀ ਜੀ ਨੇ ਸਹੁਰੇ ਤੁਰਨ ਦੀ ਤਿਆਰੀ ਕੀਤੀ। ਪਿੰਡ ਦੀਆਂ ਕੁੜੀਆਂ ਤੇ ਇਸਤਰੀਆਂ ਮਿਲਣ ਵਾਸਤੇ ਆਈਆਂ। ਰਾਏ ਬੁਲਾਰ ਨੂੰ ਵੀ ਪਤਾ ਲੱਗ ਗਿਆ ਕਿ ਪਰਮਾਤਮਾ ਦਾ ਰੂਪ ਤਲਵੰਡੀਓਂ ਜਾ ਰਿਹਾ ਹੈ। ਉਹ ਨੱਠਾ ਆਇਆ। ਆਉਂਦਿਆਂ ਹੀ ਨੇੜੇ ਹੋ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਹਿੱਕ ਨਾਲ ਲਾ ਕੇ ਆਖਣ ਲੱਗਾ, ਮੇਰੇ ਹਿਰਦੇ ਦੀ ਸ਼ਾਂਤੀ ਕਿਉਂ ਜਾ ਰਹੀ ਹੈ? ਹੁਕਮ ਰਜਾਈ ਚੱਲਣਾ, ਜੋ ਪਰਮਾਤਮਾ ਦਾ ਹੁਕਮ ਹੈ ਸੋਈ ਹੋ ਰਿਹਾ ਹੈ। ਚਿੰਤਾ ਨਾ ਕਰੋ, ਘਬਰਾਓ ਨਾ। ਨਾਨਕ ਪਿਆਰ ਦਾ ਖਿੱਚਿਆ ਹੋਇਆ ਮਿਲਣ ਵਾਸਤੇ ਆਇਆ ਕਰੇਗਾ। ਅੱਖਾਂ ਤੋਂ ਦੂਰ ਹੋਣਾ ਕੋਈ ਗੱਲ ਨਹੀਂ, ਦਿਲੋਂ ਦੂਰ ਨਹੀਂ ਹੋਣਾ ਚਾਹੀਦਾ। ਜਦੋਂ ਯਾਦ ਕਰੋਗੇ ਤਦੋਂ ਹੀ ਆਵਾਂਗਾ। ਮੇਰੇ ਅੱਲਾ, ਮੇਰੇ ਭਗਵਾਨ, ਸ਼ਾਇਦ ਇਸੇ ਤਰ੍ਹਾਂ ਵਿਛੜਨਾ ਹੀ ਲਿਖਿਆ ਹੋਵੇ, ਪਰ ਮੇਰਾ ਰੂਹ ਨਹੀਂ ਜੇ ਵਿਛੜਨ ਨੂੰ ਕਰਦਾ। ਮੈਂ ਤਾਂ ਤੁਹਾਡਾ ਹੋ ਗਿਆ ਹਾਂ। ਰੁਪਏ ਕਮਾਉਣ ਜਾਣ ਦੀ ਲੋੜ ਨਹੀਂ, ਮੇਰੇ ਕੋਲ ਬਹੁਤ ਰੁਪਏ ਹਨ। ਮਿਹਰਾਂ ਦੇ ਦਾਤਿਆ, ਭੰਡਾਰਿਆਂ ਦੇ ਮਾਲਕਾ, ਛੱਡ ਕੇ ਨਾ ਜਾ। ਦੀਨ ਦਿਆਲ, ਆਪ ਦੇ ਪਿੱਛੋਂ ਮੇਰੀ ਆਤਮਾ ਅਸ਼ਾਂਤੀ ਨਾਲ ਤੜਪੇਗੀ, ਨਾ ਜਾਓ। ਮੇਰੇ ਮਾਲਕ ਦਾ ਹੁਕਮ ਇਹੋ ਹੈ, ਮੈਨੂੰ ਜਾਣਾ ਹੀ ਪੈਣਾ ਹੈ। ਤੁਸਾਂ ਦੀ ਆਤਮਾ ਸ਼ਾਂਤ ਰਹੇਗੀ। ਸਤ ਕਰਤਾਰ ਦਾ ਜਾਪ ਜਪਿਆ ਕਰਨਾ। ਜਦੋਂ ਦਾਤੇ ਦਾ ਹੁਕਮ ਹੋਇਆ ਤਦੋਂ ਆ ਕੇ ਮਿਲ ਜਾਵਾਂਗੇ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਉੱਤਰ ਸੀ। ਬਾਲਾ ਤੇ ਮਰਦਾਨਾ ਦੋ ਸਾਥੀ ਹਨ। ਬਚਪਨ ਦੇ ਮਿੱਤਰਾਂ ਦਾ ਪਿਆਰ ਅਟੁੱਟ ਤੇ ਅਮਰ ਹੁੰਦਾ ਹੈ। ਦੋਵੇਂ ਮਿੱਤਰ ਕੋਲ ਆ ਖਲੋਤੇ। ਵਿਛੋੜੇ ਦੇ ਧੱਕੇ ਨੇ ਉਹਨਾਂ ਦੇ ਸਰੀਰ ਨੂੰ ਕੰਬਾਇਆ ਹੋਇਆ ਸੀ। ਅੱਖਾਂ ਵਿੱਚ ਹੰਝੂ ਤੇ ਦਿਲ ਧੜਕ ਰਿਹਾ ਸੀ। ਨਾਨਕ ਸੱਚਮੁੱਚ ਚੱਲਿਆ? ਮਰਦਾਨੇ ਨੇ ਪੁੱਛਿਆ। ਨਾਨਕ ਮਿੱਤਰਾਂ ਕੋਲੋਂ ਦੂਰ ਨਹੀਂ ਜਾਂਦਾ, ਮਿੱਤਰਾਂ ਵਾਸਤੇ ਜਾਵੇਗਾ, ਮਿੱਤਰਾਂ ਕੋਲ ਰਹੇਗਾ, ਗੁਰੂ ਨਾਨਕ ਜੀ ਦਾ ਉੱਤਰ ਸੀ। ਹੁਣ ਤਾਂ ਜਾ ਰਿਹਾ ਹੈ? ਹਾਂ, ਹੁਣ ਜਾ ਰਿਹਾ ਹਾਂ। ਕਿਸੇ ਦਾ ਭੇਜਿਆ ਨਹੀਂ, ਸਗੋਂ ਆਪਣੇ ਉਸ ਮਾਲਕ ਦੇ ਹੁਕਮ ਦਾ ਕੀਲਿਆ ਹੋਇਆ, ਜਿਸ ਨੇ ਮੈਨੂੰ ਧਰਤੀ ਉੱਤੇ ਭੇਜਿਆ ਹੈ। ਚਿੰਤਾ ਨਾ ਕਰੋ, ਥੋੜ੍ਹੇ ਦਿਨ ਹਨ, ਮੈਂ ਜਾਵਾਂਗਾ, ਫਿਰ ਕਿਤੇ ਦੂਰ ਚੱਲਾਂਗੇ, ਸੰਸਾਰ ਦਾ ਚੱਕਰ ਲਾਵਾਂਗੇ। ਇਉਂ ਗੁਰੂ ਨਾਨਕ ਜੀ ਨੇ ਦੋਹਾਂ ਮਿੱਤਰਾਂ ਨੂੰ ਧੀਰਜ ਦਿੱਤੀ।
ਪਿੰਡ ਦੀ ਜੂਹ ਤੱਕ ਸਾਰਾ ਪਿੰਡ ਗੁਰੂ ਜੀ ਨੂੰ ਤੋਰਨ ਆਇਆ, ਕਿਉਂਕਿ ਗੁਰੂ ਜੀ ਸਭ ਦੇ ਪਿਆਰੇ ਸਨ। ਹਰੇਕ ਜੀਵ ਗੁਰੂ ਜੀ ਨਾਲ ਹਿੱਤ ਰੱਖਦਾ ਤੇ ਉਹਨਾਂ ਦਾ ਸਤਿਕਾਰ ਕਰਦਾ ਸੀ। ਜੈ ਰਾਮ, ਬੀਬੀ ਨਾਨਕੀ ਤੇ ਗੁਰੂ ਨਾਨਕ ਜੀ ਤਿੰਨੇ ਸਾਰਿਆਂ ਨੂੰ ਸਤਿਕਾਰ ਨਾਲ ਮਿਲ ਕੇ ਵਿਦਾ ਹੋਏ। ਮਹਿਤਾ ਕਾਲੂ ਜੀ ਚੁੱਪ ਨਾ ਰਹਿ ਸਕੇ। ਉਹਨਾਂ ਨੇ ਤੁਰਦਿਆਂ ਹੋਇਆਂ ਫਿਰ ਇੱਕ ਵਾਰ ਗੁਰੂ ਜੀ ਨੂੰ ਸੰਬੋਧਨ ਕਰਕੇ ਆਖਿਆ, ਬੇਟਾ, ਹੁਣ ਤੂੰ ਸਿਆਣਾ ਬਿਆਣਾ ਹੈ, ਕਮਾਈ ਕਰੀਂ। ਜਦੋਂ ਕਮਾਈ ਕਰਨ ਲੱਗੇਗਾ, ਫਿਰ ਤੇਰਾ ਵਿਆਹ ਕਰਾਂਗੇ। ਪੁੱਤਰ ਕਮਾਈ ਕਰਦੇ ਹੀ ਮਾਪਿਆਂ ਨੂੰ ਚੰਗੇ ਲੱਗਦੇ ਹਨ। ਕਿਸੇ ਨਾਲ ਲੜਨਾ ਨਹੀਂ, ਹੁਸ਼ਿਆਰੀ ਨਾਲ ਰਹਿਣਾ, ਮਸਤਾਨੇਪਣ ਨੂੰ ਤਿਆਗ ਦੇਣਾ। ਇਹ ਦੁਨੀਆ ਮਸਤਾਨਿਆਂ ਦੀਵਾਨਿਆਂ ਨੂੰ ਕੁਝ ਨਹੀਂ ਜਾਣਦੀ। ਜੈ ਰਾਮ ਜੀ ਅਤੇ ਬੀਬੀ ਨਾਨਕੀ ਜੀ ਦੇ ਨਾਲ ਗੁਰੂ ਨਾਨਕ ਜੀ ਸੁਲਤਾਨਪੁਰ ਪੁੱਜ ਗਏ। 3 ਕੁ ਦਿਨ ਤਾਂ ਆਰਾਮ ਕੀਤਾ। ਚੌਥੇ ਦਿਨ ਜੈ ਰਾਮ ਜੀ ਗੁਰੂ ਨਾਨਕ ਜੀ ਨੂੰ ਦੌਲਤ ਖਾਂ ਦੇ ਕੋਲ ਲੈ ਗਏ। ਗੁਰੂ ਜੀ ਦੀ ਉਮਰ ਉਸ ਵੇਲੇ 19 ਕੁ ਸਾਲ ਸੀ। ਸੁੰਦਰ, ਉੱਚੇ, ਮੁੱਛ ਫੁੱਟ ਗੱਭਰੂ ਸਨ। ਚਿਹਰੇ ਉੱਤੇ ਰੱਬੀ ਨੂਰ ਦੇ ਝਲਕਾਰੇ ਸਨ। ਚੌੜਾ ਮੱਥਾ ਤੇ ਮੋਟੇ-ਮੋਟੇ ਨੈਣ ਹਰ ਦੇਖਣ ਵਾਲੇ ਨੂੰ ਮੋਹ ਲੈਂਦੇ ਸਨ। ਜੀ, ਇਹ ਮੇਰਾ ਸਾਲਾ ਹੈ ਤੇ ਪੜ੍ਹਿਆ ਲਿਖਿਆ ਹੈ, ਫਾਰਸੀ ਸੋਹਣੀ ਲਿਖ ਲੈਂਦਾ ਹੈ, ਇਸ ਨੂੰ ਕੋਈ ਨੌਕਰੀ ਦਿੱਤੀ ਜਾਵੇ। ਜੈ ਰਾਮ ਜੀ ਨੇ ਦੌਲਤ ਖਾਨ ਨੂੰ ਆਖਿਆ। ਜੈ ਰਾਮ, ਮੈਂ ਤੇਰੇ ਕੰਮ ਤੇ ਬਹੁਤ ਖੁਸ਼ ਹਾਂ। ਕਦੀ ਕੋਈ ਸ਼ਿਕਾਇਤ ਨਹੀਂ ਆਈ। ਜਿਵੇਂ ਆਖਦਾ ਹੈ ਤਿਵੇਂ ਕਰ ਲੈਂਦੇ ਹਾਂ। ਮੋਦੀਖਾਨੇ ਦਾ ਪ੍ਰਬੰਧ ਕੁਝ ਅੱਛਾ ਨਹੀਂ, ਗਰੀਬ ਉਲਾਂਭੇ ਦਿੰਦੇ ਰਹਿੰਦੇ ਹਨ। ਜੋ ਇਹ ਮੋਦੀਖਾਨਾ ਸੰਭਾਲ ਲਵੇ ਤਾਂ ਉੱਥੇ ਲਾ ਦਿਓ। ਜਹਾਂਪਨਾਹ, ਮੋਦੀਖਾਨੇ ਨੂੰ ਸੰਭਾਲਣ ਯੋਗ ਹੈ। ਹਿਸਾਬ ਕਿਤਾਬ ਤੇ ਤੋਲਣ ਦਾ ਪੂਰਾ ਗਿਆਨ ਹੈ। ਇਹਨਾਂ ਦਾ ਪਿਤਾ ਪਟਵਾਰੀ ਹੈ, ਵਿਰਸੇ ਵਿੱਚ ਵੀ ਹਿਸਾਬ ਕਿਤਾਬ ਮਿਲਿਆ ਹੈ। ਜੈ ਰਾਮ ਜੀ ਨੇ ਖੁਸ਼ੀ ਨਾਲ ਉਛਲਦਿਆਂ ਹੋਇਆਂ ਆਖਿਆ। ਕਿਉਂ ਜਵਾਨ, ਮੋਦੀਖਾਨੇ ਦਾ ਕੰਮ ਕਰ ਲਵੇਂਗਾ? ਦੌਲਤ ਖਾਂ ਨੇ ਗੁਰੂ ਨਾਨਕ ਜੀ ਨੂੰ ਪੁੱਛਿਆ। ਕਰ ਲਵਾਂਗਾ ਜੀ, ਗੁਰੂ ਨਾਨਕ ਜੀ ਦਾ ਉੱਤਰ ਸੀ। ਬਹੁਤ ਅੱਛਾ, ਹੁਸ਼ਿਆਰ ਰਹਿਣਾ। ਤੋਲਣ ਤੇ ਲਿਖਣ ਵਿੱਚ ਜਿਣਸ ਦਾ ਕੰਮ ਹੈ। ਕਈ ਚਲਾਕ ਆਦਮੀ ਦਾਅ ਵੀ ਲਾ ਜਾਂਦੇ ਹਨ। ਅੱਜ ਤੋਂ ਨੌਕਰੀ ਉੱਤੇ ਮੁਕੱਰਰ ਕੀਤਾ ਜਾਂਦਾ ਹੈ। ਦੌਲਤ ਖਾਂ ਨੇ ਮਨਜ਼ੂਰੀ ਵੀ ਦੇ ਦਿੱਤੀ। ਉਸ ਵੇਲੇ ਦਾ ਸਰਕਾਰੀ ਰਿਵਾਜ ਹੁੰਦਾ ਸੀ ਕਿ ਜੇ ਕੋਈ ਨੌਕਰ ਰੱਖਿਆ ਜਾਂਦਾ, ਉਸ ਆਦਮੀ ਨੂੰ ਸਰਕਾਰ ਵੱਲੋਂ ਲਿਖਤ ਸਿਰੋਪਾਉ ਦਿੱਤਾ ਜਾਂਦਾ ਸੀ। ਜਦੋਂ ਉਹ ਲਿਖਤ ਮਿਲ ਜਾਵੇ ਤਾਂ ਨੌਕਰੀ ਪੱਕੀ ਹੋਈ ਮਿੱਥੀ ਜਾਂਦੀ ਸੀ। ਦੌਲਤ ਖਾਂ ਨੇ ਆਪਣੇ ਨਫਰਾਂ ਕੋਲੋਂ ਸੁੰਦਰ ਲਿਖਤ ਮੰਗਵਾਈ, ਗੁਰੂ ਜੀ ਨੂੰ ਦਿੱਤੀ। ਉਸ ਦਿਨ ਹੀ ਗੁਰੂ ਜੀ ਨੂੰ ਮੋਦੀਖਾਨੇ ਦੀਆਂ ਚਾਬੀਆਂ ਮਿਲ ਗਈਆਂ। ਹਿਸਾਬ ਕਿਤਾਬ ਹਵਾਲੇ ਕੀਤਾ ਗਿਆ। ਜਿੰਨੀ ਜਿਣਸ ਅੰਦਰ ਪਈ ਸੀ, ਉਸ ਸਾਰੀ ਨੂੰ ਤੋਲਿਆ ਤੇ ਮਿਣਿਆ ਗਿਆ। ਚਾਰਜ ਦਿਵਾਉਣ ਵੇਲੇ ਜੈ ਰਾਮ ਜੀ ਕੋਲ ਸਨ। ਆਖੋ ਸਤਿਨਾਮ ਸ੍ਰੀ ਵਾਹਿਗੁਰੂ।